ਬੀਤਣ ਤੋਂ ਉਪਰੰਤ ਹੌਲੀ ਹੌਲੀ ਜਿਵੇਂ ਵੀ ਸਰਕਾਰ ਦੀਆਂ ਕਮੀਆਂ ਕਾਮੀਆਂ ਭਾਫਦੇ ਰਹੇ, ਅੱਜ ਦੀ ਮੌਜੂਦਾ ਵਿੱਚ ਮੇਰੇ ਸਾਥੀ ਮਾਸਟਰ ਜੀ ਮੇਰੇ ਨਾਲ ਹੁਣ ਆਏ, ਸਰਦਾਰ ਪ੍ਰੀਤਮ ਸਿੰਘ ਜੀ ਧੂੜਕੋਟ ਤੋਂ ਰਿਟਾਇਰ ਹੋਏ ਆ। ਉਹਨਾਂ ਦੀ ਪੈਨਸ਼ਨ ਹੈ ਉਨੱਤੀ ਸੌ ਨੌਂ ਰੁਪਏ। ਤੇ ਉਹਨਾਂ ਦੇ ਨਾਲ ਦੇ ਸਾਥੀ ਮੈਂ ਗੱਲ ਕਰ ਰਿਹਾ ਸੀ, ਉਹ ਦੱਸ ਰਹੇ ਸੀ ਕਰੋੜ ਪਲੱਸ ਉਹਨਾਂ ਨੂੰ ਪੈਸੇ ਮਿਲੇ ਆ ਤੇ ਇਕਹੱਤਰ ਹਜ਼ਾਰ।
ਸੰਯੁਕਤ ਕਿਸਾਨ ਮੋਰਚਾ ਜ਼ਿਲ੍ਹਾ ਫਰੀਦਕੋਟ ਤੇ ਨਾਲ ਸਾਰੀਆਂ ਭਰਾਤਰੀ ਜਥੇਬੰਦੀਆਂ ਦੇ ਕਰੀਬ ਨੱਬੇ ਜਥੇਬੰਦੀਆਂ ਵੱਲੋਂ ਕੇਂਦਰ ਦੀ ਮੋਦੀ ਸਰਕਾਰ ਦੇ ਵੱਲੋਂ ਜਿਹੜੇ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ, ਸੀਡ ਬਿੱਲ ਵੀਹ ਸੌ ਪੱਚੀ, ਚਾਰੇ ਲੇਬਰ ਕੋਡ ਬਿੱਲ ਅਤੇ ਨਰੇਗਾ ਦਾ ਜਿਹੜਾ ਵੀ ਬੀ ਜੀ ਰਾਮ ਜੀ ਕਾਨੂੰਨ ਲਿਆਂਦਾ, ਇਹਨਾਂ ਸਾਰਿਆਂ ਦੇ ਖਿਲਾਫ ਅੱਜ ਅਸੀਂ ਇੱਥੇ ਮੋਰਚੇ ਦੇ ਉੱਤੇ ਤਿੰਨ ਘੰਟੇ ਦਾ ਜਿਹੜਾ ਧਰਨਾ ਦੇ ਕੇ ਕੇਂਦਰ ਦੀ ਮੋਦੀ ਸਰਕਾਰ ਨੂੰ ਚੇਤਾਵਨੀ ਦਿੱਤੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਾਲੇ ਕਾਨੂੰਨ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਲਾਗੂ ਨਹੀਂ ਹੋਣ ਦੇਵਾਂਗੇ। ਜੇ ਸਰਕਾਰ ਨੇ ਫੇਰ ਵੀ ਇਹ ਕਾਨੂੰਨ ਜਿਹੜੇ ਲਿਆਉਣ ਦੀ, ਲਾਗੂ ਕਰਨ ਦੀ, ਪਾਰਲੀਮੈਂਟ ਦੇ ਵਿੱਚ, ਰਾਜ ਸਭਾ ਦੇ ਵਿੱਚ ਜੇ ਇਹ ਪਾਸ ਕਰਾ ਕੇ ਲਾਗੂ ਕਰਨ ਦੀ ਜੇ ਕੋਸ਼ਿਸ਼ ਕੀਤੀ, ਤਾਂ ਉਸ ਦਿਨ ਦੇ ਉੱਤੋਂ ਜਿਹੜਾ ਇਹ ਸੰਘਰਸ਼ ਨੂੰ ਅਸੀਂ ਉਸ ਦਿੱਲੀ ਦਾ ਜਿਹੜਾ ਸੰਘਰਸ਼ ਜਿਹੜਾ ਚੱਲਿਆ ਸੀ ਸਾਡਾ, ਉਹਦਾ ਰੂਪ ਦੇਵਾਂਗੇ।
ਫੌਜੀ ਬੂਟਾ ਬੁਰਜਗਿੱਲ, ਬੀਕੇਯੂ ਡਕੌਂਦਾ। ਅਸੀਂ ਜੋ ਇਹ ਸ਼ੁਰੂ ਕੀਤਾ ਹੈ, ਇਹ ਬਹੁਤ ਵੱਡਾ ਸਾਡਾ ਸੰਘਰਸ਼ ਹੋਊਗਾ, ਦਿੱਲੀ ਦੀ ਤਰਜ਼ ਤੇ ਹੋਊਗਾ, ਕਿਉਂਕਿ ਸਰਕਾਰਾਂ ਜਿਹੜੀਆਂ ਸਾਰਾ ਕੁਝ ਆਪਾਂ ਤੋਂ ਖੋਹੀ ਜਾਂਦੀਆਂ। ਜੇ ਐਂ ਖੋਹਦੇ ਰਹੇ, ਇੱਕ ਦਿਨ ਆਪਾਂ ਬਿਲਕੁਲ ਹੀ ਸੜਕ ਤੇ ਆ ਜਾਂਗੇ, ਕਿਉਂਕਿ ਪਹਿਲਾਂ ਤਾਂ ਇਕੱਲਾ ਜ਼ਿਮੀਂਦਾਰ ਹੀ ਸੀਗਾ, ਜ਼ਿਮੀਂਦਾਰ ਨੇ ਲੜਾਈ ਲੜੀ, ਹੁਣ ਸਾਰੇ ਵਰਗ ਹੀ ਇਹਦੇ ਵਿੱਚ ਆ ਗਏ ਹੈ। ਸਾਰੇ ਵਰਗਾਂ ਨੂੰ ਲੜਾਈ ਲੜਨੀ ਪੈਣੀ ਹੈ। ਲੜਾਈ ਇਕੱਠੇ ਹੋ ਕੇ ਲੜਾਂਗੇ, ਲੜਾਂਗੇ ਤਾਂ ਜਿੱਤਾਂਗੇ ਵੀ, ਕਿਉਂਕਿ ਪੰਜਾਬ ਦੇ ਵਿੱਚ ਅੱਜ ਤੱਕ ਜੋ ਵੀ ਚੜ੍ਹ ਕੇ ਆਇਆ ਉਹਨੂੰ ਕਦੇ ਵੀ ਢਾਹ ਹੀ ਲਾਈ ਆ, ਹਮੇਸ਼ਾ ਪੰਜਾਬ ਨੇ ਉਹਨੂੰ ਵਾਪਸ ਮੋੜਿਆ। ਇਸ ਕਰਕੇ ਹੁਣ ਵੀ ਇਹਨਾਂ ਜਿਹੜੇ ਕੋਆਪਰੇਟ ਘਰਾਣੇ ਹੈ, ਇਹਨਾਂ ਦਾ ਸਭ ਕੁਝ ਬੰਦ ਕਰਕੇ ਇਹਨਾਂ ਨੂੰ ਹੁਣ ਵੀ ਉਸੇ ਤਰ੍ਹਾਂ ਵਾਪਸ ਕਰਾਂਗੇ। ਧੰਨਵਾਦ ਜੀ।
ਬਿਜਲੀ ਬਿੱਲ, ਬੀਜ ਬਿੱਲ ਨੂੰ ਰੱਦ ਕਰਾਉਣ ਦੇ ਲਈ ਔਰ ਜਿਹੜਾ ਮਨਰੇਗਾ ਨੂੰ ਇਹਨਾਂ ਨੇ ਖਤਮ ਕੀਤਾ ਉਹਨੂੰ ਬਹਾਲ ਕਰਾਉਣ ਦੇ ਲਈ ਅਸੀਂ ਅੱਜ ਪੂਰੇ ਮੁਲਕ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ, ਬਿਜਲੀ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਵੱਲੋਂ, ਮਜ਼ਦੂਰਾਂ ਦੀਆਂ ਜਥੇਬੰਦੀਆਂ ਤੇ ਸਮਾਜ ਦੀਆਂ ਹੋਰ ਜਥੇਬੰਦੀਆਂ ਵੱਲੋਂ ਮਿਲ ਕੇ ਅੱਜ ਮੁਲਕ ਪੱਧਰੀ ਜਿਹੜਾ ਅੰਦੋਲਨ ਹੈਗੇ ਆ ਉਹ ਕਰ ਰਹੇ ਹੈਗੇ ਆ। ਇਸ ਮੁਲਕ ਦੇ ਵਿੱਚ ਜਿਹੜੀ ਫਾਸੀਵਾਦੀ ਤਾਨਾਸ਼ਾਹੀ ਆ ਉਹ ਕਾਨੂੰਨੀ ਤਰੀਕੇ ਨਾਲ ਅੱਗੇ ਵਧ ਰਹੀ ਹੈਗੀ ਆ। ਕੁਛ ਕੁ ਹੱਥਾਂ 'ਚ ਸਭ ਕੁਝ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਬਿਜਲੀ ਜਿਹੜੀ ਆ ਆਮ ਲੋਕਾਂ ਦੀ ਪਹੁੰਚ ਤੋਂ ਦੂਰ ਕਰਨ ਦੇ ਵਾਸਤੇ ਜਿਹੜੀ ਹੈਗੀ ਆ ਬਿਜਲੀ ਮਹਿਕਮੇ ਦਾ ਮੁਕੰਮਲ ਜਿਹੜਾ ਨਿੱਜੀਕਰਨ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। ਖੇਤੀ ਖੇਤਰ ਕਾਰਪੋਰੇਟ ਘਰਾਣੇ ਨੂੰ ਦੇਣ ਲਈ ਬੀਜ ਬਿੱਲ ਜਿਹੜਾ ਹੈਗਾ ਉਹ ਲਿਆਂਦਾ ਜਾ ਰਿਹਾ। ਆਮ ਪਿੰਡਾਂ ਦੇ ਮਜ਼ਦੂਰਾਂ ਤੋਂ ਰੁਜ਼ਗਾਰ ਜਿਹੜਾ ਮਾੜਾ ਮੋਟਾ ਸੀ ਉਹ ਖੋਹਣ ਦੇ ਲਈ ਮਨਰੇਗਾ ਨੂੰ ਜਿਹੜਾ ਬਿਲਕੁਲ ਇਹਨਾਂ ਨੇ ਖਤਮ ਕਰਨ ਦਾ ਜਿਹੜਾ ਫੈਸਲਾ ਹੈਗਾ ਉਹ ਕਰ ਲਿਆ ਹੈਗਾ।
ਔਰ ਲਗਾਤਾਰ ਜਿੱਥੇ ਵੀ ਕੋਈ ਲੋਕ ਸੰਘਰਸ਼ ਕਰਦੇ ਆ, ਭਾਵੇਂ ਉਮਰ ਖਾਲਿਦ ਦਾ ਮਾਮਲਾ ਹੈਗਾ, ਭਾਵੇਂ ਪੰਜਾਬ 'ਚ ਪੱਤਰਕਾਰਾਂ ਤੇ ਪਰਚੇ ਹੈਗੇ ਆ, ਕੱਲ੍ਹ ਤੁਸੀਂ ਦੇਖ ਲਓ ਕਿਵੇਂ ਜੱਗਬਾਣੀ ਦੇ ਜਿਸ ਤਰ੍ਹਾਂ ਹੈਗਾ ਰੇਡਾਂ ਇਹਨਾਂ ਨੇ ਕੀਤੀਆਂ ਹੈਗੀਆਂ ਨੇ, ਤੋਂ ਲੋਕਾਂ ਦੇ ਹੱਕ ਵੀ ਮਾਰ ਰਹੇ ਆ ਤੇ ਇਹ ਹੈਗਾ ਕਿ ਲੋਕਾਂ ਦੇ ਹੱਕ ਖੋਹਣੇ ਆ ਤੇ ਲੋਕਾਂ ਨੂੰ ਬੋਲਣ ਵੀ ਨਹੀਂ ਦੇਣਾਗਾ। ਜਿਹੜੀ ਲੋਕਾਂ ਦੀ ਆਵਾਜ਼ ਮੀਡੀਆ ਦੇ ਸਾਹਮਣੇ ਆਉਂਦੀ, ਉਹਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਤੋਂ ਬਿਲਕੁਲ ਜੇ ਬਿਜਲੀ ਬਿੱਲ ਕਾਨੂੰਨ ਦੇ ਰੂਪ 'ਚ ਬਣਦਾ ਹੈਗਾ, ਬਜਟ ਸੈਸ਼ਨ ਜਿਹੜਾ ਕਿ ਅਠਾਈ ਜਨਵਰੀ ਤੋਂ ਸ਼ੁਰੂ ਹੋ ਰਿਹਾ, ਅਪ੍ਰੈਲ ਤੱਕ ਚੱਲਣਾ, ਜੇ ਉਹਦੇ 'ਚ ਬਿੱਲ ਦੇ ਰੂਪ 'ਚ ਆਉਂਦਾ, ਕਾਨੂੰਨ ਬਣਦਾ, ਤਾਂ ਇੱਕ ਬਹੁਤ ਵੱਡਾ ਮੁਲਕ ਪੱਧਰੀ ਅੰਦੋਲਨ, ਜਿਵੇਂ ਤਿੰਨ ਖੇਤੀ ਕਾਨੂੰਨ ਸੀ ਨਾ ਕਿ ਉਹ ਹਰ ਬੰਦੇ ਦਾ ਮਸਲਾ ਸੀ ਜਿਹਨੇ ਰੋਟੀ ਖਾਣੀ ਸੀ, ਇਹ ਹਰ ਉਸ ਬੰਦੇ ਦਾ ਮਸਲਾ ਜਿਹਨੇ ਬਿਜਲੀ ਬਾਲਣੀ ਹੈਗੀ ਆ। ਬਿਜਲੀ ਕਿਸਾਨ ਨੇ, ਮਜ਼ਦੂਰ ਨੇ, ਮੁਲਾਜ਼ਮ ਨੇ, ਦੁਕਾਨਦਾਰ ਨੇ, ਸਭ ਨੇ ਬਾਲਣੀ ਹੈਗੀ ਆ। ਤੇ ਬਿਜਲੀ ਆਮ ਲੋਕਾਂ ਦੀ ਜੇ ਪਹੁੰਚ ਤੋਂ ਦੂਰ ਹੋ ਜੂਗੀ ਤਾਂ ਫਿਰ ਲੋਕਾਂ ਦੀ ਜ਼ਿੰਦਗੀ 'ਚ ਹਨੇਰਾ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ ਆ। ਤੋ ਇਹਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅੱਜ ਦੇ ਪੰਜਾਬ ਦੇ ਤੇ ਮੁਲਕ ਭਰ ਦੇ ਇਕੱਠ ਦੱਸਦੇ ਹੈਗੇ ਆ ਕਿ ਕੇਂਦਰ ਸਰਕਾਰ ਦੀਆਂ ਜਿਹੜੀਆਂ ਇਹ ਮਤਲਬ ਗਲਤ ਆਰਥਿਕ ਨੀਤੀਆਂ ਨੇ, ਸਭ ਕੁਝ ਕਾਰਪੋਰੇਟ ਘਰਾਣੇ ਨੂੰ ਸੌਂਪਣ ਦੀ ਕੋਸ਼ਿਸ਼ ਆ ਤੇ ਪੰਜਾਬ ਸਰਕਾਰ ਜਿਹੜੀ ਚੁੱਪ ਕਰਕੇ ਸਭ ਕੁਝ ਦੇਖ ਰਹੀ ਹੈਗੀ ਆ, ਇਹਨੂੰ ਅਸੀਂ ਬਿਲਕੁਲ ਜਿਹੜਾ ਹੈਗਾ ਬਰਦਾਸ਼ਤ ਹੈਗਾ ਉਹ ਨਹੀਂ ਕਰਾਂਗੇ।
ਦੇਖੋ ਜੀ, ਅੱਜ ਦਾ ਪ੍ਰੋਗਰਾਮ ਜੋ ਹੈ, ਸ- ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਕੋਈ ਹੋਵੇ, ਜੋ ਕਾਰਪੋਰੇਟ ਪੱਖੀ ਇਹ ਚੱਲ ਰਹੀਆਂ ਸਰਕਾਰਾਂ ਲੰਮੇ ਸਮੇਂ ਤੋਂ, ਅੱਜ ਤੋਂ ਪੰਜ ਸਾਲ ਪਹਿਲਾਂ ਵੀ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਵੀ ਇਹ ਹਾਲਾਤ ਹੋਏ ਸੀਗੇ। ਉਦੋਂ ਵੀ ਸਰਕਾਰਾਂ ਨੇ ਬੜਾ ਵੱਡਾ ਹਮਲਾ ਕੀਤਾ ਸੀ ਜ਼ਮੀਨਾਂ ਤੇ ਕਾਲੇ ਕਾਨੂੰਨ ਲਿਆ ਕੇ, ਤੇ ਬੜਾ ਵੱਡਾ ਸੰਘਰਸ਼ ਸਾਨੂੰ ਸਾਲ ਤੋਂ ਉੱਪਰ ਦਾ ਕਰਨਾ ਪਿਆ ਸੀ। ਪਰ ਉਹ ਉਦੋਂ ਤਾਂ ਵਾਪਸ ਕਰ ਲਿਆ, ਪਰ ਉਹ ਜੋ ਨੀਤੀਆਂ ਹੈਗੀਆਂ, ਜਾਂ ਬਿਜਲੀ ਬਿੱਲ ਹੈ, ਉਹ ਤੋਂ ਅੱਗੇ ਬੀਜ ਸੋਧ ਬਿੱਲ ਹੈ, ਮਨਰੇਗਾ ਵਾਲੀਆਂ ਸ- ਵਰਗੀਆਂ ਸਕੀਮਾਂ ਜਾਂ ਕਿਰਤ ਕਾਨੂੰਨਾਂ ਵਿੱਚ ਇਹਨਾਂ ਨੇ ਤਬਦੀਲੀਆਂ ਲਿਆਉਣੀਆਂ, ਐਮਐਸਪੀ ਲਾਗੂ ਨਾ ਕਰਨੀ, ਕਰਜ਼ੇ ਸਾਡੇ ਮਾਫ ਨਾ ਕਰਨੇ ਮਜ਼ਦੂਰਾਂ ਕਿਸਾਨਾਂ ਦੇ, ਸਾਰੀਆਂ ਮੰਗਾਂ ਨੂੰ ਲੈ ਕੇ, ਟੋਟਲੀ ਮੰਗਾਂ ਨੂੰ ਲੈ ਕੇ ਸਾਡਾ ਜਿਹੜਾ ਸੰਘਰਸ਼ ਹੈ, ਇਹਦੀ ਕਹਿ ਲਈਏ ਸ਼ੁਰੂਆਤ ਹੈ। ਜਿਸ ਤਰ੍ਹਾਂ ਪਹਿਲੇ ਸੰਘਰਸ਼ ਵਾਂਗੂ ਅਸੀਂ ਦੋ ਮਹੀਨੇ ਰੇਲਵੇ ਸਟੇਸ਼ਨਾਂ ਤੇ ਬੈਠ ਕੇ ਅਸੀਂ ਇੱਕ ਵੇਵ ਬਣਾਈ ਸੀ, ਇਹ ਸਾਡੀ ਵੇਵ ਹੈ। ਇਹ ਸੰਘਰਸ਼ ਤਾਂ ਬਹੁਤ ਵੱਡਾ ਸੰਘਰਸ਼, ਜੇ ਸਰਕਾਰਾਂ ਨੇ ਕੁਝ ਨਾ ਦੇਖਿਆ, ਕੁਝ ਨਾ ਇਸ ਤੇ ਵਿਚਾਰ ਕੀਤਾ, ਤਾਂ ਇਹ ਸੰਘਰਸ਼ ਤਾਂ ਬਹੁਤ ਵੱਡਾ ਸੰਘਰਸ਼, ਮੈਂ ਕਹੂੰ ਉਸ ਤੋਂ ਵੀ ਵੱਡਾ ਸੰਘਰਸ਼ ਅਸੀਂ ਕਰਾਂਗੇ, ਕਿਉਂਕਿ ਉਦੋਂ ਇਕੱਲੇ ਜ਼ਿਮੀਂਦਾਰਾਂ ਤੋਂ ਚੱਲਿਆ ਸੀ। ਜਿਹੜੀ ਅੱਜ ਦੀ ਕਾਂਚ ਡਿੱਗੀ ਹੈ, ਇਹ ਬਿਜਲੀ ਦੀ ਗੱਲ ਕਰ ਲਈਏ ਤਾਂ ਹਰ ਘਰ ਤੇ ਪੈਣੀ ਹੈ, ਹਰ ਘਰ 'ਚ ਹਨੇਰਾ ਹੋਣਾ ਹੈ। ਕਾਰਪੋਰੇਟ ਜਦ ਆ ਗਏ, ਜਦ ਸਮਾਰਟ ਮੀਟਰ ਚੱਲ ਪਏ, ਤਾਂ ਇੱਕ ਜਿਹੜਾ ਮੋਬਾਈਲ ਸਿਸਟਮ ਹੋ ਜਾਣਾ, ਇੱਕ ਚਾਰਜ ਸਿਸਟਮ ਹੋ ਜਾਣਾ ਵੀ ਜਦ ਵੀ ਕੋਈ ਸਾਡਾ ਚਾਰਜ ਮੁੱਕਿਆ ਤਾਂ ਲਾਈਟ ਜਿਹੜੀ ਬੰਦ ਹੋ ਗਈ, ਜਦ ਚਾਰਜ ਪਾਇਆ ਤਾਂ ਲਾਈਟ ਚੱਲੂ, ਚਾਹੇ ਰੋਟੀ ਖਾਂਦੇ ਹੋਈਏ, ਚਾਹੇ ਰਾਤ ਨੂੰ ਪਏ ਹੋਈਏ। ਸੋ ਬਹੁਤ ਵੱਡਾ ਇੱਕ ਹਮਲਾ ਹੈ ਕਾਰਪੋਰੇਟਾਂ ਨੂੰ, ਸਾਰੇ ਦੇਸ਼ ਨੂੰ ਮੈਂ ਕਹੂੰ, ਚਾਹੇ ਸਾਡੀ ਕੋਈ ਸਿੱਖਿਆ ਦਾ ਸਿਸਟਮ ਹੈ, ਚਾਹੇ ਸਾਡਾ ਕੋਈ ਹੈਲਥ ਦਾ ਸਿਸਟਮ ਹੈ, ਚਾਹੇ ਸਾਡਾ ਖੇਤੀਬਾੜੀ ਦਾ ਸਿਸਟਮ ਹੈ, ਚਾਹੇ ਸਾਡਾ ਪਾਣੀ ਦਾ ਸਿਸਟਮ ਹੈ, ਸਾਡਾ ਬੀਜਾਂ ਦਾ ਸਿਸਟਮ ਹੈ, ਸਾਰਾ ਕੁਝ ਕਾਰਪੋਰੇਟਾਂ ਨੂੰ ਸੌਂਪਿਆ ਜਾ ਰਿਹਾ, ਜਿਹੜਾ ਬਹੁਤ ਵੱਡਾ ਇੱਕ ਸਾਡਾ ਨੁਕਸਾਨ ਹੈ। ਅਸੀਂ ਬਿਲਕੁਲ ਅਸੀਂ ਮਜ਼ਦੂਰ ਬਣ ਕੇ, ਚਾਹੇ ਕੋਈ ਕਿਸਾਨ ਹੈ, ਚਾਹੇ ਕੋਈ ਹੋਰ ਹੈ, ਚਾਹੇ ਛੋਟਾ ਦੁਕਾਨਦਾਰ ਹੈ, ਅਸੀਂ ਸਾਰੇ ਮਜ਼ਦੂਰ ਬਣ ਕੇ ਰਹਿ ਜਾਂਗੇ ਜੇ ਅਸੀਂ ਇਹਦਾ ਨਾ ਰੋਕਿਆ। ਪਰ ਮੈਂ ਕਹੂੰ ਪੰਜਾਬ ਜਿਹੜਾ ਹੈਗਾ ਉਹ ਜਿਉਂਦਾ ਹੈ, ਜਾਗਦਾ ਹੈਗਾ, ਹਜੇ ਇਹ 'ਚ ਅਣਖ ਹੈਗੀ ਹੈ, ਕਿਉਂਕਿ ਪਹਿਲਾ ਸੰਘਰਸ਼ ਹੀ ਵੱਡਾ ਪੰਜਾਬ ਤੋਂ ਚੱਲਿਆ ਸੀ ਔਰ ਇਸ ਵਾਰ ਵੀ ਜੋ ਪੰਜਾਬ ਹੈ, ਮੈਂ ਕਹੂੰ ਬਹੁਤ ਵੱਡਾ ਜੋ ਹੈਗਾ ਸੰਘਰਸ਼ ਪੰਜਾਬ ਤੋਂ ਸ਼ੁਰੂ ਹੋ ਕੇ ਅਸੀਂ ਸਾਰੇ ਦੇਸ਼ ਦੇ ਵਿੱਚ ਜਿਹੜਾ ਸੰਘਰਸ਼ ਜਿਹੜਾ ਇਹਨੂੰ ਲੈ ਕੇ ਜਾਵਾਂਗੇ। ਸੋ ਬਹੁਤ ਜਲਦੀ ਅਸੀਂ ਅਠਾਰਾਂ ਤਰੀਕ ਨੂੰ ਸਾਡੀ ਫੇਰ ਮੀਟਿੰਗ ਜਿਹੜੀ ਹੈਗੀ ਹੈ ਲੁਧਿਆਣੇ ਅਸੀਂ ਐਸਕੇਐਮ ਦੀ ਕਰ ਰਹੇ ਹਾਂ।
ਅੱਜ ਦਾ ਐਨਾਲਿਸਿਸ ਕਰਕੇ ਇਸ ਦਾ ਜੋ ਸਾਰਾ ਪੰਜਾਬ ਦੇ ਵਿੱਚ ਹੋਇਆ ਜਾਂ ਬਾਹਰ ਸਾਡੇ ਪ੍ਰੋਗਰਾਮ ਹੋ ਰਹੇ ਆ, ਉਹਦਾ ਕਰਕੇ ਫਿਰ ਅਗਲੇ ਪ੍ਰੋਗਰਾਮ ਦਾ ਅਸੀਂ ਬਹੁਤ ਵੱਡਾ ਪ੍ਰੋਗਰਾਮ ਹੋਰ ਉਲੀਕਾਂਗੇ।
ਮੋਰਚੇ ਵੱਲੋਂ ਜੋ ਪ੍ਰੋਗਰਾਮ ਰੱਖਿਆ, ਕਿਉਂਕਿ ਲੰਮੇ ਸਮੇਂ ਤੋਂ ਜਿਹੜਾ ਕਿਸਾਨ ਆ, ਮਜ਼ਦੂਰ ਆ, ਪਹਿਲਾਂ ਹੀ ਕਰਜ਼ੇ ਦੀ ਬਹੁਤ ਵੱਡੀ ਮਾਰ ਥੱਲੇ ਆ ਰਿਹਾ ਸੀ, ਕਿਉਂਕਿ ਜਿਹੜਾ ਹਜੇ ਤੱਕ ਇਹਨਾਂ ਸਰਕਾਰਾਂ ਨੇ ਕੋਈ ਕਰਜ਼ਾ ਮਾਫੀ ਨਹੀਂ ਕੀਤੀ। ਉਸੇ ਤਹਿਤ ਕਰਜ਼ਾ ਮਾਫੀ ਦੇ ਨਾਲ ਅੱਜ ਬਿਜਲੀ ਦਾ ਜਿਹੜਾ ਇਹ ਕਾਨੂੰਨ ਲਿਆਉਣਾ, ਬੀਜ ਦਾ ਕਾਨੂੰਨ ਲਿਆਉਣਾ ਜਾਂ ਨਰੇਗਾ ਦਾ ਕਾਨੂੰਨ ਲਿਆਉਣਾ, ਇਹ ਪੰਜਾਬ ਦੇ ਲੋਕਾਂ ਦਾ ਜਿਹੜਾ ਮਹਿੰਗਾਈ ਤੇ ਹੋਰ ਵੱਡੀ ਮਾਰ ਪਾਊਗੀ, ਕਿਉਂਕਿ ਉਹਨਾਂ ਦਾ ਜਿਹੜਾ ਬਹੁਤ ਵਿੱਤੀ ਨੁਕਸਾਨ ਬਹੁਤ ਜ਼ਿਆਦਾ ਹੋਊਗਾ। ਉਸੇ ਕਰਕੇ ਪਹਿਲਾਂ ਤਾਂ ਕੋਈ ਕਰਜ਼ੇ ਦੀ ਸਹੂਲਤ ਸੈਂਟਰ ਨੇ ਜਾਂ ਪੰਜਾਬ ਸਰਕਾਰ ਨੇ ਦਿੱਤੀ ਨਹੀਂ ਲੋਕਾਂ ਨੂੰ।
ਕਿਉਂਕਿ ਖੇਤੀ ਸੈਕਟਰ ਸਾਡਾ ਤਬਾਹ ਹੋਣ ਦੇ ਕਿਨਾਰੇ ਆ। ਉੱਤੋਂ ਇਹੋ ਜਿਹੀਆਂ ਜਿਹੜੀਆਂ ਨਵੀਆਂ ਸਕੀਮਾਂ ਲਿਆਉਣੀਆਂ ਜਾਂ ਨਰੇਗਾ ਨੂੰ ਨਾ ਬਦਲ ਦੇਣਾ ਨਾ ਕੁਛ ਨਹੀਂ ਹੋਣਾ, ਕਿਉਂਕਿ ਮਜ਼ਦੂਰਾਂ ਨੂੰ ਕੰਮ ਚਾਹੀਦਾ। ਦੋ ਸੌ ਦਿਨ ਉਹਨਾਂ ਨੂੰ ਕੰਮ ਦੇਣਾ ਸੀ, ਉਹ ਸੌ ਦਿਨ ਨਹੀਂ ਦਿੱਤਾ ਗਿਆ ਪਹਿਲਾਂ, ਅੱਗੋਂ ਕੀ ਉਹਨੂੰ ਕਰਨਗੇ? ਐਵੇਂ ਕਰਜ਼ੇ ਦੀ ਜਿਹੜੀ ਮਾਰ ਆ, ਉਹਨੂੰ ਸਰਕਾਰ ਨੂੰ ਇਹ ਤੇ ਗੌਰ ਕਰਨੀ ਚਾਹੀਦੀ ਹੈ। ਪੰਜਾਬ ਦੇ ਕਿਸਾਨਾਂ ਦਾ, ਮਜ਼ਦੂਰਾਂ ਦਾ ਜਿਹੜਾ ਕਰਜ਼ਾ ਉਹਨੂੰ ਮਾਫ ਕਰਨਾ ਚਾਹੀਦਾ ਅਤੇ ਜਿਹੜੀਆਂ ਇਹੋ ਜਿਹਾ ਜਿਹੜਾ ਬਿਜਲੀ ਵਾਲਾ ਕਾਨੂੰਨ ਹੈ, ਇਹਨਾਂ ਨੂੰ ਰੱਦ ਕਰਨਾ ਚਾਹੀਦਾ, ਕਿਉਂਕਿ ਇਦੋਂ ਵੱਡੀ ਮਾਰ ਹੁਣ ਲੋਕ ਝੱਲ ਨਹੀਂ ਸਕਣਗੇ। ਫਿਰ ਇਹ ਸਰਕਾਰਾਂ ਨੂੰ ਮੂੰਹ ਦੀ ਖਾਣੀ ਪਊਗੀ, ਲੋਕ ਸੰਘਰਸ਼ਾਂ ਰਾਹੀਂ ਇਹਦਾ ਜਵਾਬ ਦੇਣਗੇ।